ਸਤਿ ਸ਼੍ਰੀ ਅਕਾਲ ਜੀ। ਜਿਹੜੀ ਆਪਾਂ ਕੱਲ੍ਹ ਵੀਡੀਓ ਪਾਈ ਸੀਗੀ ਜੀ ਵੀ ਕਣਕ ਦੇ ਬੀਜ 'ਤੇ ਸਬਸਿਡੀ ਆਈ ਹੈ ਸਰਕਾਰੀ ਮਹਿਕਮੇ ਦੇ ਵਿੱਚ, ਉਹ ਅੱਜ ਦਾ ਦਿਨ ਲਾਸਟ ਹੈ, ਯਾਨੀ ਕਿ ਤਿੰਨ ਤਰੀਕ ਗਿਆਰ੍ਹਵਾਂ ਮਹੀਨਾ, ਅੱਜ ਦਾ ਦਿਨ ਉਹਦਾ ਲਾਸਟ ਹੈਗਾ ਸਬਸਿਡੀ ਦਾ। ਜੇ ਕਿਸੇ ਵੀਰ ਨੇ ਭਰਨੀ ਹੈ ਤਾਂ ਸਬਸਿਡੀ ਭਰ ਸਕਦਾ ਹੈਗਾ। ਉਹਦੇ ਵਿੱਚ ਕੀ ਹੈ ਵੀ ਇੱਕ ਤਾਂ ਆਪਣਾ ਆਧਾਰ ਕਾਰਡ ਚਾਹੀਦਾ ਆਪਾਂ ਨੂੰ, ਇੱਕ ਆਧਾਰ ਕਾਰਡ 'ਤੇ ਦੋ ਗੱਟੇ ਮਿਲਣਗੇ। ਰੇਟ ਹੈ ਜੀ ਉਹਦਾ ਅੱਠ ਸੌ ਰੁਪਈਆ ਗੱਟਾ, ਗੱਟਾ ਚਾਲੀ ਕਿੱਲੋ ਦਾ ਹੋਊਗਾ, ਅੱਠ ਸੌ ਰੁਪਈਆ ਰੇਟ ਹੈ ਗੱਟੇ ਦਾ। ਇੱਕ ਆਧਾਰ ਕਾਰਡ 'ਤੇ ਦੋ ਗੱਟੇ ਮਿਲਣਗੇ ਅਤੇ ਤਰੀਕ ਉਹਦੀ ਤਿੰਨ ਤਰੀਕ ਗਿਆਰ੍ਹਵਾਂ ਮਹੀਨਾ, ਯਾਨੀ ਕਿ ਅੱਜ ਦਾ ਦਿਨ ਲਾਸਟ ਹੈ। ਜੇ ਕਿਸੇ ਭਰਾ ਨੇ ਭਰਨੀ ਹੈ ਤਾਂ ਤੁਸੀਂ ਬਾਈ ਭਰ ਸਕਦੇ ਹੋ। ਵਧੀਆ ਕਿਸੇ ਦਾ ਫਾਇਦਾ ਹੁੰਦਾ ਭਰਾ ਦਾ ਬਾਈ, ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਭਰਾਵਾਂ ਨੂੰ ਪਤਾ ਲੱਗ ਜੇ। ਨਾਲੇ ਤਾਂ ਨਵਾਂ ਵੀ ਹੋ ਜਾਂਦਾ ਬਾਈ, ਨਾਲੇ ਸਸਤਾ ਮਿਲੂਗਾ। ਤੁਸੀਂ ਦੇਖ ਲਓ ਵੀ ਕਿੰਨੇ ਕੁ ਰੁਪਈਏ ਕਿੱਲੋ ਪੈ ਗਏ ਆਪਾਂ ਨੂੰ ਉਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਭਰਾਵਾਂ ਨੂੰ ਪਤਾ ਲੱਗ ਜੇ। ਧੰਨਵਾਦ ਬਾਈ।